ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਟੌਪ ਕੁਆਲਿਟੀ ਦੀਆਂ ਬੂਰੀਆਂ ਕੱਟੀਆਂ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰਾਂਗੇ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਹੈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਗੁਰਵੀਰ ਸਿੰਘ ਹੈ ਜੀ, ਐਡਰੈਸ ਖਾਈ ਹੈ।
ਪਿੰਡ ਖਾਈ ਆ ਹਨਾ?
ਹਾਂ।
ਜ਼ਿਲ੍ਹਾ ਮੋਗਾ,
ਹਾਂ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਪਿੰਡ ਇਧਰੋਂ ਆਵਾਂਗੇ, ਦੀਨਾ ਵੀ ਨੇੜੇ ਹੀ ਆ ਹਨਾ?
ਹਾਂ, ਪੱਤੋ ਰੌਂਕਾ।
ਹਾਂ, ਪੱਤੋ ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ ਆਪਣਾ।
6239152087।
ਠੀਕ ਹੈ ਵੀਰੇ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਇਹ ਤੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੀ ਤੋਂ।
ਹਾਂਜੀ।
ਕਿੰਨੀ ਕੁ ਉਮਰ ਦੀ ਹੈ ਕੱਟੀ ਇਹ?
ਉਮਰ ਇਹਦੀ 1.5 ਸਾਲ ਆ ਜੀ।
1.5 ਸਾਲ ਦੀ।
ਦੁੱਧ ਵਾਲੇ ਦੰਦ ਲੱਗੇ ਜੀ।
ਠੀਕ ਆ, ਦੁੱਧ ਵਾਲੇ ਦੰਦ ਹੀ ਆ ਦੋਵੇਂ, ਖੀਰੀਆਂ ਮਤਲਬ।
ਹਾਂਜੀ, ਖੀਰ।
ਠੀਕ ਆ, ਤੇ ਮਦਰਾਂ ਦਾ ਰਿਕਾਰਡ ਪਤਾ ਬਾਈ ਦੋਵਾਂ ਦਾ ਕੀ ਹੈ ਇਹਨਾਂ ਦਾ?
ਨਹੀਂ, ਮਦਰ ਦਾ ਨਹੀਂ ਪਤਾ ਜੀ।
ਠੀਕ ਹੈ ਵੀਰੇ, ਮਦਰਾਂ ਦਾ ਰਿਕਾਰਡ ਬਾਈ ਕਹਿੰਦਾ ਪਤਾ ਨਹੀਂਗਾ। ਸਿੰਗ ਬਹੁਤ ਸੋਹਣਾ, ਨਾਲੋਂ ਸਿੰਗ ਮੋੜੇ ਵੇ ਆ, ਕਿਉਂਕਿ ਮੰਗ ਬਹੁਤ ਆ ਬਾਈ, ਬੂਰੀਆਂ ਮਿਲਦੀਆਂ ਬਹੁਤ ਘੱਟ ਆ। ਚੰਗੇ ਕੱਦ ਵਾਲੀ ਬੂਰੀ ਹੈ। ਥਣ ਝੋਲੀ ਆਪਾਂ ਚੈੱਕ ਕਰਵਾ ਲੈਂਦੇ। ਮਾੜੀ ਜਿਹੀ ਪੂਛ ਫੜੀ ਬਾਈ, ਥੋੜਾ ਡਰਦੀ ਜ਼ਰੂਰ ਆ, ਹੋਰ ਕੋਈ ਚੱਕਰ ਨੀ, ਕੋਈ ਗੱਲ ਨਹੀਂ। ਥਣ ਚਾਰ ਆ ਬਾਈ, ਨਿਖੜਵੇਂ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੇ ਖੋਲਿਓ ਬਾਈ, ਤੋਰ ਦਿਓ। ਬਾਕੀ ਸਮੀ ਭਲੀ ਚੰਗੀ ਆ ਬਾਈ, ਚੰਗੇ ਕੱਦ ਕਾਠ ਵਾਲੀ ਹੈਗੀ। ਸੋਹਣਾ ਇਹਦਾ ਕਰਮ ਵਾਲੀ ਦਾ ਢਾਂਚਾ ਹੈਗਾ। ਸਿੰਗ ਵੀ ਦਿਖਾਉਣੇ ਆ ਆਪਾਂ ਤੁਹਾਨੂੰ, ਜਮਾ ਨੇੜਿਓਂ ਸਿੰਗ ਮੁੜਿਆ ਵਾ, ਕੁੰਡਾ ਸਿੰਗ ਆਪਾਂ ਕਹਿ ਸਕਦੇ ਹਾਂ। ਲੱਤ ਚੋਂ ਕੱਢ ਲੈ ਬਾਈ ਪਹਿਲਾਂ ਇਹਨੂੰ ਰੱਸੇ ਨੂੰ। ਤੋਰਾ ਤਾਰਾ ਆਪਾਂ ਤੁਹਾਨੂੰ ਇਹਦਾ ਚੈੱਕ ਕਰਾ ਦਿੰਦੇ ਹਾਂ। ਫੇਸ ਬਿਊਟੀ ਇੱਕ ਨੰਬਰ ਆ, ਰੰਗ ਰੂਪ ਬਹੁਤ ਪਿਆਰਾ, ਪਿਓਰ ਬੂਰੀ ਆਪਾਂ ਕਹਿ ਸਕਦੇ ਹਾਂ। ਮੋੜ ਲੈ ਬਾਈ, ਕੋਈ ਗੱਲ ਨਹੀਂ, ਥੋੜਾ ਜਿਹਾ ਬਾਈ ਡਰਦੀਆਂ ਕਰਕੇ ਆ, ਹੋਰ ਕੋਈ ਚੱਕਰ ਨਹੀਂ। ਤੇ ਮੁੱਲ ਇਹਦਾ ਬਾਈ ਕੀ ਰਹੂਗਾ ਫਿਰ?
ਮੁੱਲ ਇਹਦਾ ਫੋਨ ਤੇ ਕਰਾਂ।
ਦੋਵਾਂ ਦੀ ਫੋਨ ਤੇ ਰਹੂ?
ਹਾਂਜੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਰਹਿਣਗੇ, ਪਰ ਮੁੱਲ ਆ ਜਿਹੜੇ ਇਹਦੇ ਜਾਇਜ਼ ਰਹਿਣਗੇ ਦੋਵਾਂ ਦੇ।
ਹਾਂਜੀ।
ਤੇ 2 ਨੰਬਰ ਤੇ ਬਾਈ ਕਿੰਨੀ ਉਮਰ ਦੀ ਆ?
ਇਹਦੀ ਉਮਰ ਹੈਗੀ ਆ 1.5 ਕੁ ਸਾਲ।
ਹੈ ਤਾਂ ਇੱਕੋ ਜਿਹੀ ਆ ਹਨਾ?
ਹਾਂਜੀ।
ਇੱਕੋ ਜਿਹੀ ਆ ਬਾਈ, ਤੇ 1.5 ਸਾਲ ਹੀ ਇਹਦੀ ਉਮਰ ਆ ਬਾਈ ਕਹਿੰਦਾ। ਤੇ ਸਿੰਗ ਇਹ ਵੀ ਲੱਗ ਮੋੜਦਾ ਨਾ?
ਹਾਂਜੀ।
ਤੇ ਥਣ ਚਾਰ ਹੀ ਆ ਇਹਦੇ ਵੀ ਬਾਈ?
ਹਾਂਜੀ, ਧਾਰੀ।
ਠੀਕ ਆ, ਥਣ ਮਾੜੇ ਜਿਹਾ ਆਪਾਂ ਚੈੱਕ ਕਰਵਾ ਦਿੰਦੇ ਆ, ਦਿਖਾਈਏ ਮਾੜੇ ਜਿਹਾ। ਲੈ ਬਾਈ, ਥਣ ਚੈੱਕ ਕਰ ਸਕਦੇ ਹੋ, ਥਣ ਇਹਨੂੰ ਵੀ ਨਿਖੜਵਾਂ ਲੱਗਿਆ ਵਾ ਗਾ। ਬਾਕੀ ਪਤਲੇ ਪਿੰਡੇ ਦੀਆਂ, ਬਰੀਕੀ ਜਾਂ ਪੂਰੀਆਂ ਕੱਟੀਆਂ। ਤੇ ਮੁੱਲ ਤਾਂ ਨਹੀਂ ਬਾਹਲੇ ਹੋਣਗੇ ਬਾਈ ਇਹਨਾਂ ਦੇ?
ਨਹੀਂ, ਮੁੱਲ ਜਾਇਜ਼ ਜੀ ਇਹਨਾਂ ਦੇ।
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰਹਿਣਗੇ, ਪਰ ਮੁੱਲ ਕਰਾਂਗੇ ਬਾਈ ਕਹਿੰਦਾ ਫੋਨ ਤੇ। ਤੇ ਖੋਲ ਦੇ ਬਾਈ ਮਾੜੀ ਜਿਹੀ ਇਹਨੂੰ ਵੀ, ਤੋਰ ਦੇ, ਤੋਰਾ ਤਾਰਾ ਆਪਾਂ ਇਹਦਾ ਵੀ ਚੈੱਕ ਕਰਵਾਉਣਾ। ਪਤਲੇ ਪਿੰਡੇ ਦੀਆਂ ਬਾਈ ਆਪਾਂ ਕਹਿ ਸਕਦੇ ਹਾਂ ਕੱਟੀਆਂ, ਚੰਗੇ ਢਾਂਚੇ ਦੀਆਂ, ਮੂੰਹ ਮੱਥੇ ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀਆਂ ਇੱਕ ਨੰਬਰ ਆ, ਤੋਰਾ ਤਾਰਾ ਬਹੁਤ ਚੰਗਾ ਗਾ, ਭਲੀਆਂ ਸਮੇਂ ਆ ਗਈਆਂ ਬਾਈ ਪੂਰੀਆਂ।
ਕੱਲੀ ਕੱਲੀ ਵੀ ਦੇ ਦੋਗੇ ਕਿ ਬਾਈ?
ਕੱਲੀ ਕੱਲੀ ਵੀ ਦੇ ਦਾਂਗੇ, ਜੋੜਾ ਊਂ ਸਸਤੇ ਦੇ ਦਾਂਗੇ।
ਠੀਕ ਆ, ਜੇ ਬਾਈ ਕਹਿੰਦਾ ਕੋਈ ਜੋੜਾ ਦੇ ਦੂ ਤਾਂ ਉਹ ਹਿਸਾਬ ਕਰ ਲਾਂਗੇ, ਕੱਲੀ ਕੱਲੀ ਲੈਣੀ ਆ ਉਹ ਹਿਸਾਬ ਨਾਲ ਦੇ ਦਿਆਂਗੇ। ਬਾਕੀ ਬਹੁਤ ਸੋਹਣੇ ਢਾਂਚੇ ਆ, ਚੰਗੀਆਂ ਪਲੀਆਂ ਵੀਆਂ, ਸਮੀਆਂ ਪਲੀਆਂ ਵੀਆਂ, ਕੱਦ ਕਾਠ ਵਾਲੀਆਂ, ਜਿੰਦ ਜਾਨ ਵਾਲੀਆਂ ਬਾਈ ਕੱਟੀਆਂ। ਤੇ ਕੱਟੀਆਂ ਦੋ ਸੀਗੀਆਂ, ਦੋਵੇਂ ਦਿਖਾਤੀਆਂ ਬਾਈ ਬੂਰੀਆਂ। ਕਿਸੇ ਵੀ ਵੀਰ ਨੂੰ ਪਸੰਦ ਆਉਣ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।